ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਮਹਿੰਗੇ ਸ਼ਬਦਾਂ ਦੇ ਉਚਾਰਨ ਸਿੱਖ ਰਹੇ ਹਾਂ ਤੇ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੋਈ ਹੈ। ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਭਗਤ ਫਰੀਦ ਦੇ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ, ਪੰਜ ਬਾਣੀਆਂ ਦੀ ਸੰਥਿਆ, ਸੁਖਮਨੀ ਸਾਹਿਬ 52 ਅੱਖਰੀ। ਹੋਰ ਵੀ ਜਿਹੜੇ ਮਹਿੰਗੇ ਸ਼ਬਦ ਨੇ ਉੱਥੇ ਅਸੀਂ ਪਾਏ ਹੋਏ ਨੇ, ਆਪ ਸਰਵਣ ਕਰ ਸਕਦੇ ਹੋ। 1204 ਅੰਗ ਤੇ ਸ਼ਬਦ ਆਉਂਦਾ ਹੈ, ਸਾਰਗ ਮਹੱਲਾ ਪੰਜਵਾਂ, ਮਾਈ ਸਤ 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 ਹਰ ਸਤ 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 ਸਾਧਾ। ਹੁਣ ਧਿਆਨ ਰੱਖਣਾ ਕਿ ਸਾਧਾ ਇਹ ਜਿਹੜਾ ਪਾਠ ਹੈ, ਸਾਧਾ ਨਹੀਂ ਕਹਿਣਾ, ਇਸ ਨੂੰ ਪੋਲਾ ਸ਼ਬਦ, ਇਹ ਪੋਲਾ ਪੜ੍ਹਨਾ ਹੈ ਸਾਧਾ। ਮਾਈ ਸਤ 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 ਹਰ ਸਤ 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 ਸਾਧਾ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਪੋਲਾ ਪੜ੍ਹਨਾ। ਬਚਨ ਗੁਰੂ ਜੋ ਪੂਰੈ ਕਹਿਓ, ਪੂਰੈ ਪੂਰੇ ਨਹੀਂ ਪੜ੍ਹਨਾ, ਪੂਰੈ ਕਹਿਣਾ, ਦਲਾਵਾਂ ਦੇ ਨਾਲ ਪੜ੍ਹਨਾ। ਪੂਰੈ ਕਹਿਓ ਮੈਂ ਛੀਕ, ਛੱਛੇ ਦੇ ਬਿਹਾਰੀ ਛੀਕ, ਗਾਂਠਰੀ ਬਾਧਾ, ਗਾਂਠਰੀ ਗੱਗੇ ਕੰਨਾ ਉੱਤੇ ਬਿੰਦੀ ਲੱਗੀ, ਧਿਆਨ ਰੱਖਣਾ, ਗਾਂਠਰੀ ਬਾਧਾ ਰਹਾਉ। ਨਿਸ ਬਾਸੁਰ ਨਖਿਅਤਰ ਬਿਨਾਸੀ ਰਾਵ ਸਸੀਅਰ ਬੇਨਾਦਾ, ਸਸੀਅਰ ਬੇਨਾਦਾ। ਗਿਰ ਬਸੁਦਾ ਜਲ ਪਵਨ ਜਾਏਗੋ। ਹੁਣ ਸੰਗਤ ਜੀ ਕਈ ਥਾਂ ਤੇ ਆ ਪਾਠ ਆਇਆ, ਪਰ ਸੰਗਤਾਂ ਨੂੰ ਪੜ੍ਹ ਜਾਂਦੀ ਬਸੁੱਧਾ, ਬਸੁੱਧਾ ਨਹੀਂ ਕਹਿਣਾ ਸੰਗਤ ਜੀ। ਇਸ ਦਾ ਉਚਾਰਨ ਹੈ ਗਿਰ ਬਸੁਦਾ, ਬਸੁਦਾ ਪਾਠ ਪੜ੍ਹਨਾ, ਪੋਲਾ ਸ਼ਬਦ ਪੜ੍ਹਨਾ ਹੈ ਬਸੁਦਾ, ਬਸੁੱਧਾ ਨਹੀਂ ਕਹਿਣਾ। ਗਿਰ ਬਸੁਦਾ ਜਲ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਅੰਡ ਬਿਨਾਸੀ ਜੇਰ ਬਿਨਾਸੀ ਉਤਭੁਜ ਸੇਤ ਬਿਨਾਦਾ। ਚਾਰ ਬਿਨਾਸੀ ਖਟਹਿ ਬਿਨਾਸੀ, ਇੱਕ ਸਾਧ ਬਚਨ ਨਿਹਚਲਾਦਾ। ਹੁਣ ਇਹ ਜਿਹੜਾ ਪਾਠ ਹੈ ਨਿਹਚਲਾਦਾ, ਚਲਾਦਾ ਤੇ ਅਦਕ ਲਾ ਕੇ ਉਚਾਰਨ ਕਰਨਾ, ਕੱਸ ਕੇ ਬੋਲਣਾ ਇਹਨੂੰ। ਨਿਹਚਲਾਦਾ, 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 ਇਹ ਮਤਲਬ ਕੱਸ ਕੇ ਪਾਠ ਉਚਾਰਨ ਹੋਵੇਗਾ, ਨਿਹਚਲਾਦਾ। ਰਾਜ ਬਿਨਾਸੀ ਤਾਮ ਬਿਨਾਸੀ ਸਾਤਕ ਭੀ ਬੇਨਾਦਾ, ਬੱਬੇ ਲਾਂ ਧਿਆਨ ਰੱਖਣਾ, ਸਿਹਾਰੀ ਉਚਾਰਨ ਨਹੀਂ ਕਰਨੀ, ਬਿਨਾਦਾ ਨਹੀਂ ਕਹਿ ਦੇਣਾ, ਬੇਨਾਦਾ ਲਾਂ ਦੇ ਨਾਲ। ਦ੍ਰਿਸ਼ਟਮਾਨ ਹੈ ਸਗਲ ਬਿਨਾਸੀ, ਇੱਕ ਸਾਧ ਬਚਨ ਆਗਾਧਾ। ਐੜੇ ਨੂੰ ਕੰਨਾ ਲੱਗਾ, ਅਗਾਧਾ ਨਹੀਂ ਕਹਿ ਦੇਣਾ, ਆਗਾਧਾ, ਐੜੇ ਕੰਨਾ ਲੰਮਾ ਕਰਕੇ ਆਗਾਧਾ।
ਆਪੇ ਆਪ ਆਪ ਹੀ ਆਪੇ, ਸਭ ਆਪਣ ਖੇਲ ਦਿਖਾਦਾ। ਪਾਇਓ ਨਾ ਜਾਈ ਕਹੀ ਭਾਤ ਰੇ। ਹੁਣ ਸੰਗਤ ਜੀ ਧਿਆਨ ਰੱਖਣਾ, ਜਿੰਨੇ ਸ਼ਬਦ ਪਿੱਛੇ ਆਏ ਨੇ, ਜਿੱਥੇ ਆਪਾਂ ਦੱਸਿਆ ਕਿ ਇਹ ਕੱਸ ਕੇ ਬੋਲਣਾ ਨਿਹਚਲਾਧਾ, ਉੱਥੇ ਅਧਿਕ ਲੱਗਣਾ, ਬਾਕੀ ਸਾਰੇ ਸ਼ਬਦ ਦਰਮਿਆਨੀ ਆਵਾਜ਼ ਦੇ ਵਿੱਚ ਕੱਢਣੇ ਨੇ। ਦਿਖਾਦਾ ਪਿੱਛੇ ਪੜ੍ਹ ਕੇ ਜਿੰਨੇ ਵੀ ਆਪਾਂ ਆਏ ਆ। ਪਾਇਓ ਨਾ ਜਾਈ ਕਹੀ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਧਾ। ਸੋ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।